ਓੰਕਾਰ ਸ਼ਬਦ ਗੁਰੂ ਜੀ ਦਾ ਇੱਕ ਅੱਖਰ, ਇੱਕ ਅੱਖਰ ਹਰ ਮਨ ਦਾ ਹੈ। ਸਿਰਫ ਕੇਵਲ ਅੰਤਰਮੁਖ ਬਿਰਤੀ ਹੋ ਕੇ ਆਪਣੀ ਆਤਮਾ ਦਾ ਆਨੰਦ ਬਰਸਦਾ ਹੈ। ਉਹ ਹੀ ਆਤਮਾ ਦਾ ਆਨੰਦ ਸਾਨੂੰ ਯੋਗ ਵਿੱਚ ਨਾ ਕਿ ਰਸ ਰਕਤਾ ਨਾ ਦੇਖੀਏ, ਸੰਵਰ ਸੰਵੇਦਕ ਹੋ ਕੇ, ਸਵ ਸੰਵੇਦਕ ਹੋ ਕੇ ਦੇਖੀਏ ਕਿ ਸਾਡਾ ਟਿਕਦਾ ਨਹੀਂ ਹੈ। ਇਸ ਲਈ ਸ੍ਰੀ ਗੁਰੂ ਅਮਰਦਾਸ ਜੀ ਨੇ ਜਿੱਥੇ ਹੈ ਹੈ ਕਰਦੀ ਕਾਇਨਾਤ ਨੂੰ ਅੰਦਰ ਹੀ ਇਸ ਨੂੰ ਵਿਚਾਰ ਸਾਗਰ ਵਿੱਚ ਸਵਾਮੀ ਨਿਸ਼ਚਲਦਾਸ ਜੀ ਨੇ ਇਸ ਤਰ੍ਹਾਂ ਦੱਸਿਆ ਹੈ, ਆਤਮ ਵਿਮੁਖ ਬੁੱਧੀ ਜਨ ਜੋਈ, ਇੱਛਾ ਤਾਹਿ ਵਿਸ਼ੇ ਕੀ ਹੋਈ। ਅਸੀਂ ਸੰਸਾਰ ਨੂੰ ਦੇਖਦੇ ਹਾਂ, ਸੰਗਾਤ ਸੰਜਾਇਤੇ ਕਾਮਾ, ਕਾਮਾਤ ਕ੍ਰੋਧੋ ਅਭਿਜਾਇਤੇ, ਕ੍ਰੋਧਾਤ ਭਵਤੀ ਸੰਮੋਹਾ, ਸੰਮੋਹਾਤ ਸਿਮਰਤੀ ਵਿਭਰਮਾ, ਸਿਮਰਤੀ ਭ੍ਰੰਸ਼ਾਤ ਬੁੱਧੀ ਨਾਸ਼ੋ, ਬੁੱਧੀ ਨਾਸ਼ਾਤ ਪ੍ਰਣਸ਼ਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਕੁਟੀਆ ਛੰਭਵਾਲੀ ਪੰਡਵਾ ਫਗਵਾੜਾ ਵਿਖੇ ਜੋ ਸ਼ਤਾਬਦੀ ਸਮਾਗਮ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ, ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਦਾ ਗੁਰਤਾ ਗੱਦੀ ਦਿਵਸ 450 ਸਾਲਾ ਇਸ ਪਾਵਨ ਸਥਾਨ ਤੇ ਮਨਾਇਆ ਜਾ ਰਿਹਾ, ਜੋ ਬਹੁਤ ਉੱਚ ਕੋਟੀ ਦੇ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ, ਸੰਤ ਮਹਾਂਪੁਰਸ਼ ਇਸ ਦੇ ਵਿੱਚ ਆ ਕੇ ਸੰਗਤਾਂ ਨੂੰ ਸਤਿਗੁਰਾਂ ਦੀ ਸਿੱਖਿਆ, ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਾਣੀ ਦੀ ਸਿੱਖਿਆ, ਸਾਨੂੰ ਜੀਵਨ ਜਿਉਣ ਦਾ ਤਰੀਕਾ ਸਲੀਕਾ ਉਹ ਦੱਸ ਰਹੇ ਆ, ਆਪਣੇ ਜੀਵਨ ਦੇ ਅਨੁਭਵ ਦੱਸ ਰਹੇ ਆ। ਤੋ ਇਹ ਸਾਰਾ ਪ੍ਰੋਗਰਾਮ ਮਹਾਂਪੁਰਸ਼ਾਂ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਪੰਡਵੇ ਵਾਲੇ, ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਸਾਰੇ ਮਹਾਂਪੁਰਸ਼, ਸੰਤ ਬਾਬਾ ਮੱਖਣ ਸਿੰਘ ਜੀ ਟੂਟੋ ਮਜਾਰਾ, ਹੋਰ ਵੀ ਸਾਰੇ ਮਹਾਂਪੁਰਸ਼ ਨਾਲ ਸਾਥ ਦੇ ਕੇ ਇਹ ਸਾਰਾ ਪ੍ਰੋਗਰਾਮ ਚੱਲ ਰਿਹਾ। ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋ ਵਿਚਾਰਧਾਰਾ, ਉਹਦੇ ਨਾਲ ਜੋੜਨ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਜਿਹੜਾ ਸ਼ਤਾਬਦੀ ਸਮਾਗਮ ਮਨਾਉਣ ਦਾ ਮਨੋਰਥ ਹੈ, ਸਾਨੂੰ ਸਾਡੀ ਵਿਰਾਸਤ ਦੇ ਨਾਲ, ਸਾਡੇ ਵਿਰਸੇ ਦੇ ਨਾਲ, ਸਾਡੇ ਗੁਰੂਆਂ ਦੀ ਸਿੱਖਿਆ ਦੇ ਨਾਲ ਜੋੜਨ ਦਾ ਇਹ ਉਪਰਾਲਾ ਹੈ, ਤਾਂ ਕਿ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚੇ ਬੱਚੀਆਂ ਨੂੰ ਇਸ ਗੱਲ ਦਾ ਪਤਾ ਲੱਗ ਸਕੇ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਸਾਡੇ ਵਾਸਤੇ ਹੈ। ਅਸੀਂ ਉਸ ਸਿੱਖਿਆ ਨੂੰ ਧਾਰਨ ਕਰਕੇ ਆਪਣੇ ਜੀਵਨ ਦੇ ਵਿੱਚ ਚੱਲਣਾ, ਆਪਣੇ ਜੀਵਨ ਨੂੰ ਵਧੀਆ ਬਣਾਉਣਾ, ਸੁਚੱਜਾ ਬਣਾਉਣਾ। ਤੇ ਗੁਰੂ ਮਹਾਰਾਜ ਨੇ ਇਹ ਉਪਰਾਲਾ ਮਹਾਂਪੁਰਸ਼ਾਂ ਤੋਂ ਕਰਵਾਇਆ।
ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ, ਸਾਰੇ ਕੀਰਤਨੀ ਜਥੇ, ਕਥਾਵਾਚਕ, ਸਾਰੇ ਮਹਾਂਪੁਰਖਾਂ ਦਾ, ਸਮੁੱਚੀ ਸੰਗਤ ਦਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਨ ਕੋਟ ਧੰਨਵਾਦ। ਸਾਰੇ ਜਿੰਨੇ ਵੀ ਮੀਡੀਆ ਵਾਲੇ ਇਸ ਗੱਲ ਨੂੰ ਦੂਰ ਤੱਕ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਆ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਹੁਤ ਵੱਡਾ ਵਿਸ਼ਾਲ ਦਿਨ ਹੈ, ਬਹੁਤ ਵੱਡਾ ਸਿੱਖ ਕੌਮ ਵਾਸਤੇ ਵੱਡਾ ਦਿਨ ਹੈ, ਜੋ 450 ਸਾਲਾ ਸ੍ਰੀ ਗੁਰੂ ਅਮਰਦਾਸ ਮਹਾਰਾਜ ਦਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਔਰ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਜੋ ਗੁਰਤਾ ਗੱਦੀ ਦਿਵਸ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਔਰ ਇਹਨਾਂ ਸਮਾਗਮਾਂ ਦੇ ਵਿੱਚ ਤਖਤਾਂ ਦੇ ਸਿੰਘ ਸਾਹਿਬਾਨ ਔਰ ਨਿਰਮਲ ਭੇਖ ਦੇ ਤਤਵੇਤੇ ਮਹਾਂਪੁਰਖ ਔਰ ਗੁਰੂ ਘਰ ਦੇ ਕੀਰਤਨੀਏ, ਗੁਰੂ ਘਰ ਦੇ ਢਾਡੀ ਸਿੰਘ ਸਾਹਿਬਾਨ, ਸਾਡੇ ਇਲਾਕੇ ਦੀਆਂ ਸਰਬੱਤ ਸੰਗਤਾਂ, ਵਿਦੇਸ਼ਾਂ ਦੇ ਵਿੱਚੋਂ ਆਈਆਂ ਸੰਗਤਾਂ, ਇਸ ਸ਼ਤਾਬਦੀ ਦੇ ਵਿੱਚ ਬਹੁਤ ਹੀ ਵਿਸ਼ਾਲ, ਬਹੁਤ ਹੀ ਵਿਸ਼ਾਲ ਤੇ ਸ਼ਰਧਾ ਦੇ ਨਾਲ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਭੇਖਾਂ ਦੇ ਸਾਰੇ ਮਹਾਂਪੁਰਖ ਆ ਰਹੇ ਨੇ ਔਰ ਸਿਆਸਤ ਵਾਲੇ ਜਿੰਨੇ ਵੀ ਲੀਡਰ ਨੇ ਇਸ ਸਥਾਨ ਦੇ ਨਾਲ ਜੁੜੇ ਨੇ, ਸਾਰੇ ਹਾਜ਼ਰੀ ਭਰ ਰਹੇ ਨੇ। ਜਿੰਨੇ ਵੀ ਇਸ ਸਥਾਨ ਤੇ ਪਹੁੰਚੇ ਨੇ ਬਹੁਤ ਹੀ ਸ਼ਖਸੀਅਤਾਂ, ਮੈਂ ਉਹਨਾਂ ਦਾ ਤਪ ਸਥਾਨ ਨਿਰਮਲ ਕੁਟੀਆ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮਹਾਂਪੁਰਖਾਂ ਦਾ, ਸਿੰਘ ਸਾਹਿਬਾਨਾਂ ਦਾ, ਪੋਲੀਟੀਕਲਾਂ ਦਾ ਔਰ ਇਲਾਕੇ ਦੀਆਂ ਸਰਬੱਤ ਸੰਗਤਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਆਪ ਸੰਗਤ ਨੂੰ ਇਹੀ ਨਿਮਰਤਾ ਸਹਿਤ ਬੇਨਤੀ ਕਰਾਂਗਾ ਜੀ, ਜਿਹੜੇ 450 ਸਾਲਾ ਸ਼ਤਾਬਦੀ ਹੈ, ਸਾਨੂੰ ਸਾਰਿਆਂ ਨੂੰ ਬਾਣੀ ਤੇ ਬਾਣੇ ਨਾਲ ਜੁੜਨਾ ਚਾਹੀਦਾ, ਗੁਰਮਤਿ ਨਾਲ ਜੁੜਨਾ ਚਾਹੀਦਾ, ਸਿੱਖੀ ਸਿਧਾਂਤਾਂ ਦੇ ਨਾਲ ਜੁੜਨਾ ਚਾਹੀਦਾ। ਅੰਧ ਵਿਸ਼ਵਾਸ ਵੱਲ ਨਾ ਧਿਆਨ ਦਿਓ, ਐਵੇਂ ਫਲਾਹ ਜਿਹੜੀਆਂ ਗੱਲਾਂ ਉਹਨਾਂ ਵੱਲ ਧਿਆਨ ਨਾ ਦਿਓ। ਬਾਣੀ ਪੜ੍ਹੋ ਆਪਣੇ ਘਰਾਂ ਦੇ ਵਿੱਚ, ਤੁਹਾਡੇ ਘਰਾਂ 'ਚ ਆਪੇ ਹੀ ਸਵਰਗ ਬਣ ਜਾਵੇਗਾ। ਔਰ ਗੁਰੂ ਅਮਰਦਾਸ ਮਹਾਰਾਜ ਨੇ ਜਿਹੜੀਆਂ ਸਾਨੂੰ ਬਰਕਤਾਂ ਦਿੱਤੀਆਂ ਨੇ, ਗੁਰੂ ਅਮਰਦਾਸ ਮਹਾਰਾਜ ਨੇ ਜਿਹੜੀਆਂ ਵਡਿਆਈਆਂ ਦਿੱਤੀਆਂ, ਉਹਨਾਂ ਵਡਿਆਈਆਂ ਦਾ ਤੁਸੀਂ ਆਨੰਦ ਮਾਣੋ। ਫੇਰ ਇੱਕ ਵਾਰ 450 ਸਾਲਾ ਸ਼ਤਾਬਦੀ ਤੇ ਆਏ ਹੋਏ ਮਹਾਂਪੁਰਖਾਂ ਦਾ, ਗੁਣੀ ਗਿਆਨੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।